we oh. ਦੂਆ ਮਾਲ ਦਾ ਇਹ ਵਾਲੀ ਆਦਾ ਵੀਰੇ ਲੈ ਲੈਣਾ ਉਹ ਵੀ ਤੇ ਬਣਾਉਣਾ ਆਹੀ ਵੀਰ ਲੈ ਆਂ ਆ ਨਾ ਹੋਣਾ ਦੱਸ ਵੀ ਹੋਲ ਮੈਂ ਦੀ ਬੋਰੀ 9 ਮਿੰਟ ਖੜ ਜਾ ਵਾ ਖਿੱਚ ਤਾਂ ਲੈਣ ਦੇ ਹਟ ਜਾ ਵੀਰੇ ਫੇਵਰੇਟ ਨਾ ਮਾਰੀ ਮਾੜਾ ਫੇਵਰੇਟ ਇਹ ਜਿਹੜਾ ਗੋਲ ਜਿਆ ਕਰਿਆ ਹੋਇਆ ਜੀ ਸਾਡੇ ਵਾਲੇ ਬੰਦੇ ਖੰਦ ਰਿਹਾ ਉਹ ਬੈਠਾ ਕੰਡੀਆਂ ਮਾਰੀਆਂ ਜਦੇ ਭਗਾ ਕੇ ਥੱਲੇ